ਹਾਂਜੀ, ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਣੇ ਵਿਧਾਨ ਸਭਾ ਹਲਕਾ ਜਗਰਾਉਂ ਦੀ ਜਿਹੜੀ ਟੀਮ ਹੈਗੀ, ਕੈਪਟਨ ਸਾਧੂ ਸਿੰਘ ਜੀ ਤੱਪੜ ਤੇ ਗੁਰਬਚਨ ਸਿੰਘ ਜੀ ਮਾਨ, ਜਗਸੀਰ ਸਿੰਘ ਸੀਰਾ ਜੀ ਤੇ ਸਾਡੇ ਇੰਚਾਰਜ ਵਿਧਾਨ ਸਭਾ ਹਲਕਾ ਜਗਰਾਉਂ ਦੇ ਸਰਦਾਰ ਲਛਮਣ ਸਿੰਘ, ਸਾਡੇ ਫੌਜੀ ਸਾਹਿਬ ਸਰਦਾਰ ਸ਼ਿੰਗਾਰਾ ਸਿੰਘ ਜੀ ਤੇ ਦਾਸ RACHHPAL SINGH GALIB, ਸਾਰੇ ਸਾਥੀ ਲੱਗੇ ਹੋਏ ਆ। ਭਾਈ ਇਲੈਕਸ਼ਨਾਂ ਦਾ ਸਮਾਂ ਹੈਗਾ ਤੇ ਵਿਧਾਨ ਸਭਾ ਹਲਕੇ ਦੀਆਂ ਜਿਹੜੀਆਂ ਸਾਰੀਆਂ ਵੋਟ ਲਿਸਟਾਂ ਜਿਹੜੀਆਂ ਚੈੱਕ ਕਰ ਰਹੇ ਨੇ ਤੇ ਇਹਨਾਂ ਵੋਟ ਲਿਸਟਾਂ ਨੂੰ ਜਿਹੜੀਆਂ ਪਿੰਡ ਪਿੰਡ ਪਹੁੰਚਾਉਣਾ ਵੀ ਆ। ਸਾਰੇ ਸਾਥੀ ਡਿਊਟੀਆਂ ਲੱਗ ਰਹੇ ਨੇ ਤੇ ਹਾਥੀ ਹਾਥੀ ਕਰਾਈ ਪਈ ਆ ਚਾਰੇ ਪਾਸੇ। ਹਾਂਜੀ, ਸੂਬੇਦਾਰ ਸਾਹਿਬ, ਕੁਛ ਕਹਿਣਾ ਚਾਹੁੰਦੇ ਹੋ ਜੀ ਸਮਾਜ ਨੂੰ ਇਹਨਾਂ ਚੋਣਾਂ ਦੇ ਸੰਬੰਧ ਦੇ ਵਿੱਚ? ਦੋ ਸ਼ਬਦ ਜ਼ਰੂਰ ਕਹੋ ਜੀ ਤੇ ਸਮਾਜ ਵੀ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਤੁਸੀਂ ਸਾਰੇ ਸਾਥੀ ਡਟੇ ਹੋਏ ਆ। ਤੇ ਕੋਈ ਦੱਸੋ ਜੀ ਆਪਣੇ ਵਿਚਾਰ।
ਵਿਧਾਨ ਸਭਾ ਹਲਕਾ ਜਗਰਾਉਂ ਔਰ ਲੋਕ ਸਭਾ ਹਲਕਾ ਲੁਧਿਆਣਾ ਦੀ ਫੁੱਲ ਤਿਆਰੀ ਹੋ ਰਹੀ ਆ ਬਸਪਾ ਦੀ ਸੀਟ ਲੁਧਿਆਣੇ ਤੋਂ ਜਿੱਤਣ ਦੀ, ਜਿਸ ਦੀਆਂ ਅੱਜ ਤੋਂ ਅਸੀਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਜਿਸ ਵੀ ਕੈਂਡੀਡੇਟ ਨੂੰ ਇਸ ਲੁਧਿਆਣਾ ਤੋਂ ਨਿਯੁਕਤ ਕੀਤਾ ਜਾਏਗਾ ਤੇ ਵਿਧਾਨ ਸਭਾ ਹਲਕਾ ਜਗਰਾਉਂ ਦੀ ਟੀਮ ਆਪਣਾ ਫੁੱਲ ਸਪੋਰਟ ਕਰੇਗੀ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਵਿਧਾਨ ਸਭਾ ਹਲਕਾ ਜਗਰਾਉਂ ਦੀ ਜਿਹੜੀ ਟੀਮ ਆ, ਸਮੁੱਚੀ ਟੀਮ, ਉਹਨੇ ਤਹੱਈਆ ਕੀਤਾ ਕਿ ਉਹ ਇਹਨਾਂ ਇਲੈਕਸ਼ਨਾਂ ਦੇ ਵਿੱਚ ਹਰ ਘਰ, ਹਰ ਗਲੀ, ਹਰ ਮੁਹੱਲੇ, ਹਰ ਪਿੰਡ, ਹਰ ਵਾਰਡ ਦੇ ਵਿੱਚ ਜਾ ਕੇ ਲੋਕਾਂ ਨੂੰ ਅਪੀਲ ਕਰੇਗੀ ਕਿ ਉਹ ਇਸ ਵਾਰ ਬਹੁਜਨ ਸਮਾਜ ਪਾਰਟੀ ਦਾ ਸਾਥ ਦੇਣ, ਜਿਹੜੀ ਸਮਾਜਿਕ ਬਰਾਬਰੀ ਤੇ ਆਰਥਿਕ ਸਮਾਨਤਾ ਦੇ ਸੰਕਲਪ ਨੂੰ ਲੈ ਕੇ ਚੱਲਦੀ ਹੈ, ਜਿਹਦਾ ਚੋਣ ਮੈਨੀਫੈਸਟੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਇਹਨਾਂ ਦੇ ਬਸਪਾ ਦੇ ਬਾਨੀ ਸਾਹਿਬ ਸ੍ਰੀ ਕਾਂਸ਼ੀ ਰਾਮ ਸਾਹਿਬ ਨੇ ਇਹ ਗੱਲ ਦੇਸ਼ ਦੀ ਸੰਸਦ ਦੇ ਵਿੱਚ ਵੀ ਕਹੀ ਹੈ ਔਰ ਬਸਪਾ ਨੇ ਅੱਜ ਤੱਕ ਆਪਣਾ ਇਸੇ ਕਰਕੇ ਕੋਈ ਵੀ ਚੋਣ ਮੈਨੀਫੈਸਟੋ ਨਹੀਂ ਜਾਰੀ ਕੀਤਾ। ਬਸਪਾ ਚਾਹੁੰਦੀ ਹੈ ਕਿ ਭਾਰਤ ਦੇਸ਼ ਬੇਗਮਪੁਰਾ ਬਣੇ, ਜਿੱਥੇ ਸਾਰੇ ਦੁਨੀਆ ਸੁੱਖ ਸ਼ਾਂਤੀ ਦੇ ਨਾਲ ਰਹਿਣ, ਹਰ ਸੁੱਖ ਸਹੂਲਤ ਮਿਲਦੀ ਰਹੇ। ਤੇ ਇਸੇ ਸੰਬੰਧ ਦੇ ਵਿੱਚ ਸਾਥੀਆਂ ਨੇ ਸੰਕਲਪ ਲਿਆ, ਸਵੇਰ ਦੇ ਲੱਗੇ ਹੋਏ ਆ। ਅਸੀਂ ਸੋਚਿਆ ਵੀ ਚਲੋ ਵੀਡੀਓ ਪਾਈਏ ਛੋਟੀ ਜੀ ਤੇ ਸਾਡੇ ਕੰਮਕਾਰ ਬਾਰੇ ਵੀ ਸਾਥੀਆਂ ਨੂੰ ਪਤਾ ਲੱਗੇ ਤੇ ਸਾਨੂੰ ਵੀ ਥੋੜ੍ਹੀ ਜਿਹੀ ਖੁਸ਼ੀ ਮਹਿਸੂਸ ਹੋ। ਹੁਣ ਮੈਂ ਸਰਦਾਰ ਗੁਰਬਚਨ ਸਿੰਘ ਮਾਨ, ਜਿਹੜੇ ਸਾਡੇ BSP ਦੇ ਬਹੁਤ ਪੁਰਾਣੇ ਵਰਕਰ ਨੇ, ਮੈਂ ਉਹਨਾਂ ਨੂੰ ਕਹੂੰਗਾ ਵੀ ਉਹ ਵੀ ਦੋ ਸ਼ਬਦ। ਹਾਂਜੀ ਮਾਨ ਸਾਹਿਬ, ਕਿਸ ਤਰੀਕੇ ਨਾਲ ਤਿਆਰੀਆਂ ਚੱਲ ਰਹੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸਾਡੀਆਂ ਤਿਆਰੀਆਂ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਅਤੇ ਹੱਲਾਸ਼ੇਰੀ ਦੇ ਨਾਲ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਜਿੰਨਾ ਵੀ ਸਾਡਾ ਸਮਾਜ ਬੈਠਾ, ਦੇਸ਼ ਪ੍ਰਦੇਸ਼ਾਂ ਦੇ ਵਿੱਚ ਬੈਠੇ ਲੋਕ ਸਾਡੇ, ਪਰ ਦੂਜੀਆਂ ਪਾਰਟੀਆਂ ਤੋਂ ਸਾਰੇ ਬੇਮੁਖ ਹੋ ਰਹੇ ਆ।
ਬਿਲਕੁਲ ਜੀ।
ਪਰ ਸਾਡਾ ਜੋ ਸਮਾਜ ਆ ਹਰ ਪੱਖ ਨੂੰ ਲੈ ਕੇ ਮੂਹਰੇ ਤੁਰ ਰਿਹਾ। ਪਰ ਸਾਨੂੰ ਉਮੀਦ ਆ ਜੋ ਸਾਡਾ ਲੁਧਿਆਣਾ ਹਲਕਾ ਹੈ, ਉਹ ਜੋ ਵੀ ਇੱਥੋਂ MP ਸਾਡਾ ਖੜੂਗਾ, ਅਸੀਂ ਉਹਨੂੰ ਵਿਧਾਨ ਸਭਾ ਦੇ ਵਿੱਚ ਭੇਜਾਂਗੇ।
ਅੱਛਾ, ਉਹਨੇ ਵਾਰਡ
ਸਾਨੂੰ ਪੂਰਾ ਲੋਕ ਸਭਾ ਅਤੇ ਜਿੰਨੀਆਂ ਵੀ ਸੀਟਾਂ ਹੋਣੀਆਂ ਅੱਗੇ ਆਉਣ ਵਾਲੀਆਂ ਵਿਧਾਨ ਸਭਾ, ਇਹਨਾਂ ਨੂੰ ਅਸੀਂ ਜੋ ਸਾਡਾ MP ਸਾਹਿਬ ਹੋਊਗਾ, ਅਸੀਂ ਮਾਣ ਆ ਸਾਨੂੰ ਸਾਡੇ ਪਬਲਿਕ 'ਤੇ, ਉਹ ਆਪਣੇ ਜੋ BSP ਨੂੰ ਵੋਟਾਂ ਪਾ ਕੇ ਵਿਧਾਨ ਸਭਾ ਦੇ ਵਿੱਚ ਭੇਜੂਗਾ।
ਅੱਗੇ ਨੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਮਾਨ ਸਾਹਿਬ। ਹੋਰ ਜਗਸੀਰ ਜੀ, ਲਖਵੀਰ ਜੀ, ਕੀ ਕਹੋਗੇ?
ਬਸ ਜੀ ਠੀਕ ਆ, ਅਸੀਂ ਤਾਂ ਪੂਰਾ ਜ਼ੋਰ ਲਾਈ ਜਾਂਦੇ ਆ ਹੁਣ।
ਬਹੁਤ ਬਹੁਤ ਧੰਨਵਾਦ ਜੀ, ਇਹ ਬੜੇ ਮਿਸ਼ਨਰੀ ਸਾਥੀ ਨੇ ਜੀ।
ਪੂਰਾ ਜ਼ੋਰ ਲਾਉਂਦੇ ਆ ਤੇ ਕੀ ਵੋਟਾਂ ਵਾਟਾਂ ਪੂਰੀਆਂ ਦੱਬ ਕੇ ਪਵਾਉਣੀਆਂ ਵਾ ਤੇ ਦੱਬ ਕੇ ਯਾਨੀ ਕਿ ਕੰਮ ਕਰਨਾ ਵਾ। ਬਸ ਅੱਜ ਤੋਂ ਹੀ ਚਾਲੂ ਆ ਜੀ।
ਠੀਕ ਆ ਜੀ, ਠੀਕ ਆ ਜੀ, ਡਟੇ ਪਏ ਆ ਜੀ ਹਾਥੀ ਵਾਲੇ ਤਾਂ।
ਬਹਿ ਬਹਿ ਕਰ ਲੈਂਦੇ।
ਹਾਂਜੀ ਗਿੱਲ ਸਾਹਿਬ, ਹਾਂਜੀ ਗਿੱਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਜ਼ਿਆਦਾ ਕਰਕੇ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਸਮਾਜ ਲਈ ਇੱਕੋ ਇੱਕ ਸਾਡੀ ਪਾਰਟੀ ਬਹੁਜਨ ਸਮਾਜ ਪਾਰਟੀ ਹੈ ਕਿ ਜਿਹੜੀ ਸਾਨੂੰ ਹਰ ਇੱਕ ਪੱਖੋਂ, ਹਰ ਇੱਕ ਸਾਥ, ਹਰ ਇੱਕ ਕਿਸਮ ਦਾ ਸਾਥ ਸਾਨੂੰ ਦੇ ਰਹੀ ਹੈ। ਜਿੱਥੇ ਵੀ ਗਰੀਬ ਕਿਸੇ ਨਾਲ ਧੱਕਾ ਹੁੰਦਾ, ਉੱਥੇ ਜਾ ਕੇ ਸਾਡੇ ਪਾਰਟੀ ਦੇ ਬੰਦੇ ਬਹੁਜਨ ਸਮਾਜ ਪਾਰਟੀ ਦੇ ਝੰਡਾ ਗੱਡ ਦਿੰਦੇ ਆ ਕਿ ਉਸ ਨੂੰ ਇਨਸਾਫ ਜ਼ਰੂਰੀ ਦਿਵਾਉਂਦੇ ਆ। ਪਰ ਮੈਂ ਇਹ ਵੀਰਾਂ ਨੂੰ ਅਪੀਲ ਕਰਦਾ ਹਾਂ, ਜੋ ਸਾਡਾ ਸਮਾਜ, ਗਰੀਬ ਸਮਾਜ, ਇਹ ਆਪਣੇ ਆਪਣੇ ਮਨਾਂ ਤੇ ਗੱਠ ਦੇ ਲੈਣ, ਆਪਣੇ ਦਿਲ ਨੂੰ ਗੱਠਾਂ ਦੇ ਲੈਣ ਵੀ ਸਾਡਾ ਇਹ ਤੋਂ ਬਗੈਰ ਗੁਜ਼ਾਰਾ ਨਹੀਂ ਹੈ। ਅਸੀਂ ਇਸ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਬਹੁਜਨ ਸਮਾਜ ਪਾਰਟੀ ਨੂੰ ਅੱਗੇ ਲੈ ਕੇ ਜਾਈਏ ਤਾਂ ਕਿ ਸਾਡੇ ਹਰ ਇੱਕ ਕੰਮ ਸੁਖਾਲੇ ਹੋ ਜਾਣ, ਸੌਖੇ ਹੋ ਜਾਣ। ਇੰਨੀਆਂ ਗੱਲਾਂ ਕਹਿੰਦਾ ਹੋਇਆ ਰਜਾ ਲੈਣਾ। ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਅੱਛਾ ਜੀ, ਮੈਂ ਹੁਣ ਤੁਹਾਨੂੰ ਸਾਡੇ ਸਤਿਕਾਰਯੋਗ ਵੀਰ ਜੀ ਸਰਦਾਰ ਸ਼ਿੰਗਾਰਾ ਸਿੰਘ ਜੀ ਫੌਜੀ ਸਾਹਿਬ, ਇਹਨਾਂ ਨੂੰ ਮਿਲਾਉਣਾ। ਸਾਡੇ ਬਹੁਤ ਜ਼ਿਆਦਾ ਸਹਿਯੋਗ ਰਹਿੰਦਾ ਇਹਨਾਂ ਦਾ ਸਾਨੂੰ ਹਮੇਸ਼ਾ ਹੀ, ਆਰਥਿਕ ਪੱਖ ਤੋਂ ਵੀ, ਜੋ ਮਤਲਬ ਕਿਤੇ ਮੂੰਹ ਵੱਟ ਕੀਤਾ ਹੀ ਨਹੀਂਗਾ, ਅਤੇ ਉਹ ਵੀ ਡਟੇ ਹੋਏ ਆ ਪੂਰਾ। ਉਹ ਕਹਿੰਦੇ ਵੀ ਇਸ ਵਾਰ ਤਨ ਮਨ ਧਨ ਲਾ ਕੇ ਅਤੇ ਬੇੜੀ ਪਾਰ ਲੰਘਾਉਣੀ ਆ ਹਾਥੀ ਦੀ। ਅਤੇ ਕੀ ਕਹੋਗੇ ਜੀ ਫੌਜੀ ਸਾਹਿਬ?
ਅਸੀਂ ਤਾਂ ਨੇ ਸਾਰੇ ਲੋਕਾਂ ਨੂੰ ਸੁਝਾਅ ਦਿੰਦੇ ਵੀ ਹਾਥੀ ਨੂੰ ਵੋਟ ਪਾਓ, ਇਹਨੂੰ ਅੱਗੇ ਕਰੋ, ਸਾਡਾ ਸਮਾਜ ਬਦਲੀ ਹੋਵੇ।
ਬਿਲਕੁਲ ਬਿਲਕੁਲ।
ਇਹ ਜਿਹੜੇ ਲੋਕ ਆ ਸਾਡੇ ਹਜੇ ਵੀ ਪਿੱਛੇ ਨੂੰ ਜਾਂਦੇ ਆ, ਪੜ੍ਹ ਲਿਖ ਕੇ ਵੀ ਪਿੱਛੇ ਜਾਂਦੇ।
ਬਹੁਤ
ਜੋ ਬੇਰੁਜ਼ਗਾਰੀ ਮੁੱਦਾ।
ਬਿਲਕੁਲ ਜੀ, ਫੌਜੀ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ ਹੈ ਜੀ। ਤੇ ਕਿਉਂਕਿ ਜਦੋਂ ਵੀ ਮਤਲਬ ਕੀ ਕੀ ਤੁਹਾਨੂੰ ਮੈਂ ਦੱਸਾਂ, ਚਾਅ ਚੜ੍ਹਿਆ ਪਿਆ ਇਹਨਾਂ ਨੂੰ, ਕਹਿੰਦੇ ਵੀ ਐਤਕੀ ਹਾਥੀ ਹਾਥੀ ਕਰਾਉਣੀ ਆ। ਤੇ ਧੰਨਵਾਦ ਵੀ ਸਾਥੀਓ। ਮੈਂ ਵੀ ਅਪੀਲ ਕਰਦਾ, ਮਾਲ ਸਿੰਘ ਜੀ, ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਜ਼ਿਆਦਾ ਤੋਂ ਜ਼ਿਆਦਾ ਇਸ ਵਾਰ ਜਿਹੜਾ ਹੈਗਾ ਹਾਥੀ ਦੇ ਬਟਨ ਨੂੰ ਦਬਾਓ। ਤੇ ਕਿਉਂਕਿ ਬਹੁਜਨ ਸਮਾਜ ਪਾਰਟੀ ਸਾਥੀਓ ਸਾਡਾ ਜਿਹੜਾ ਬੇੜਾ ਪਾਰ ਲਗਾ ਸਕਦੀ ਹੈ। ਜਦੋਂ ਉੱਤਰ ਪ੍ਰਦੇਸ਼ ਦੇ ਵਿੱਚ ਸਾਡੀਆਂ ਸਰਕਾਰਾਂ ਬਣੀਆਂ ਤਾਂ ਵੱਡੀ ਪੱਧਰ ਤੇ ਸਾਡੇ ਸਮਾਜ ਦੇ ਵਿੱਚ ਚੇਂਜ ਇਸ ਕਰਕੇ ਆਈ ਕਿਉਂਕਿ ਨੀਤੀਆਂ ਬਹੁਜਨ ਸਮਾਜ ਪਾਰਟੀ ਨੇ ਅਜਿਹੀਆਂ ਬਣਾਈਆਂ ਜਿਹੜੀਆਂ ਨਾਲ ਸਾਡੇ ਸਮਾਜ ਦਾ ਭਲਾ ਹੋਇਆ। ਹੁਣ ਪਰਸੋਂ ਇੱਕ ਰਿਜ਼ਲਟ ਆਇਆ UPSC ਦਾ, ਜਿਹਦੇ ਵਿੱਚ ਇੱਕ ਲੜਕਾ IAS ਬਣਿਆ ਹੈ। ਉਹ ਜੇਕਰ ਬਸਪਾ ਦੀ ਸਰਕਾਰ, ਮਾਨਯੋਗ ਭੈਣ ਜੀ, ਉੱਤਰ ਪ੍ਰਦੇਸ਼ ਦੇ ਵਿੱਚ ਮੁਕਾਬਲੇ ਦੀਆਂ ਪ੍ਰੀਖਿਆਵਾਂ ਲੜਨ ਦੇ ਲਈ ਟ੍ਰੇਨਿੰਗ ਸੈਂਟਰ ਨਾ ਖੋਲ੍ਹਦੇ ਤਾਂ ਉਹ ਸੰਭਵ ਹੀ ਨਹੀਂ ਸੀ। ਉਹ UPSC ਦਾ ਰਿਜ਼ਲਟ ਦੇ ਵਿੱਚ ਜਿੰਨੇ ਵੀ ਗਰੀਬ ਲੋਕ ਸਿਲੈਕਟ ਹੁੰਦੇ ਆ, ਉਹ ਲਗਭਗ ਉਹਨਾਂ ਸੈਂਟਰਾਂ ਦੇ ਵਿੱਚੋਂ ਹੀ ਦੂਜੇ ਹੁੰਦੇ ਆ। ਨਹੀਂ ਤਾਂ ਪ੍ਰਾਈਵੇਟ ਲੱਖਾਂ ਰੁਪਈਆ ਲੱਗਦਾ, ਲੱਖਾਂ ਰੁਪਈਆ ਲੈਂਦੀਆਂ ਪ੍ਰਾਈਵੇਟ ਅਕੈਡਮੀਆਂ ਤਿਆਰੀ ਕਰਵਾਉਣ ਦੀਆਂ। ਸੋ ਵੀਡੀਓ ਲੰਮੀ ਹੋ ਜੂਗੀ ਮੇਰੀ। ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਵੱਲੋਂ, ਸਾਰੀ ਟੀਮ ਵੱਲੋਂ, ਜਿਹੜੀ ਸਾਰੀ ਟੀਮ ਲੱਗੀ ਹੋਈ ਆ, ਤੇ ਸਾਰਿਆਂ ਵੱਲੋਂ ਬੇਨਤੀ ਆ ਕਿ ਇਸ ਵਾਰ ਜ਼ਰੂਰ ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ ਤੇ ਜਿਹੜੀ ਟੀਮ ਕੰਮ ਕਰ ਰਹੀ ਆ, ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ। ਜੈ ਭੀਮ, ਜੈ ਭਾਰਤ।